ਬਸ ਜਿਹੜਾ ਕੁਛ ਆਉਂਦਾ ਉਹਨੂੰ ਜੱਫੇ ਪਾਈ ਤੁਰਿਆ ਆਉਂਦਾ ਬੰਦਾ, ਇਹ ਵੀ ਮੇਰਾ, ਇਹ ਵੀ ਮੇਰਾ, ਇਹ ਵੀ ਮੇਰਾ, ਇਹ ਵੀ ਮੇਰਾ। ਲੇਕਿਨ ਜਦੋਂ ਸਮਾਂ ਆਉਂਦਾ, ਇਹਨੂੰ ਸਰੀਰ ਛੱਡਣ ਦਾ ਆਉਂਦਾ ਟਾਈਮ, ਉਦੋਂ ਵੇਖਦਾ ਨਿਗਾਹ ਪਸਾਰ ਕੇ, ਅੱਖਾਂ ਖੋਲ ਕੇ ਵੇਖਦਾ ਵੀ ਜਿਹਨੂੰ ਮੈਂ ਮੇਰਾ ਕਹਿੰਦਾ ਸੀ ਉਹ ਤਾਂ ਹੈ ਹੀ ਨਹੀਂ ਮੇਰਾ। ਆਖੋ ਸਤਨਾਮ
ਵਾਹਿਗੁਰੂ।
ਉਹ ਤਾਂ ਮੇਰਾ ਹੈ ਹੀ ਨਹੀਂ। ਉਪਜੈ ਨਿਪਜੈ ਨਿਪਜ ਸਮਾਈ, ਨੈਣ ਹੈ ਦੇਖਤ ਇਹੋ ਜੱਗ ਜਾਈ। ਕਹਿੰਦੇ ਅੱਖਾਂ ਦੇ ਵੇਂਦਿਆਂ ਵੇਂਦਿਆਂ ਜੱਗ ਜਾ ਰਿਹਾ। ਲਾਜ ਨਾ ਮਰੋ ਕਹੋ ਘਰ ਮੇਰਾ। ਲਾਜ ਕਹਿੰਦੇ ਨੇ ਸ਼ਰਮ ਨੂੰ। ਕਹਿੰਦੇ ਉਹ ਮਨਾ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਕਹਿਣਾ ਕਿ ਮੇਰਾ ਸਭ ਕੁਝ, ਤੇਰਾ ਕਦੋਂ ਹੈ? ਕਿੰਨੇ ਚੱਲ ਗਏ ਇੱਥੇ ਮੇਰਾ ਮੇਰਾ ਕਰਨ ਵਾਲੇ। ਜਿਹੜਾ ਤੇਰਾ ਹੈਗਾ ਤੂੰ ਉਹਨੂੰ ਤਾਂ ਪਛਾਣਦਾ ਨਹੀਂ, ਉਹਨੂੰ ਤਾਂ ਪਾਸੇ ਕਰਕੇ ਬਹਾਇਆ ਹੋਇਆ, ਜਿਹੜਾ ਹੈ ਨਹੀਂ ਉਹਨੂੰ ਜੱਫੇ ਪਾਈ ਬੈਠਾ। ਲਾਜ ਨਾ ਮਰੋ ਕਹੋ ਘਰ ਮੇਰਾ, ਯਾਦ ਰੱਖੀ ਅੰਤ ਕੀ ਬਾਰ ਨਹੀਂ ਕਿਛ ਤੇਰਾ। ਜਿੱਦਣ ਤੁਰਨ ਲੱਗਿਆ ਨਾ, ਜਿੱਦਣ ਤੁਰਨ ਲੱਗਿਆ ਦੁਨੀਆ ਤੋਂ, ਉਦਣ ਤੇਰੇ ਨਾਲ ਤੇਰੇ ਸਰੀਰ ਨੇ ਵੀ ਤੁਰਨਾ ਨਹੀਂ, ਨਾਲ ਜੁੜੀਆਂ ਚੀਜ਼ਾਂ ਤਾਂ ਜਾਣੀਆਂ ਹੀ ਕੀ ਹੈ। ਆਖੋ ਸਤਨਾਮ ਆ ਜਿਹੜੀਆਂ ਚੀਜ਼ਾਂ ਨੂੰ ਤੂੰ ਜੱਫੇ ਪਾ ਕੇ ਮੰਨੀ ਬੈਠਾ ਆਪਦਾ, ਇਹਨਾਂ ਤਾਂ ਤੁਰਨਾ ਹੀ ਕੀ ਆ।
ਵਾਹਿਗੁਰੂ।
ਪਰਿਵਾਰ ਵੀ ਹੱਥ ਮਲਦਾ ਰਹਿ ਜਾਂਦਾ ਕੋਲ ਖੜਾ, ਇਹ ਸਰੀਰ ਵੀ ਨਾਲ ਨਹੀਂ ਤੁਰਦਾ ਜਿਹਦੇ ਵਿੱਚ ਰਹਿ ਕੇ ਕਰਮ ਕਰਦੇ ਆ। ਆਖੋ ਸਤਨਾਮ
ਵਾਹਿਗੁਰੂ।
ਗੱਲ ਕਰਮ ਤੋਂ ਸ਼ੁਰੂ ਹੋਈ ਹੈ, ਧਿਆਨ ਰੱਖਿਓ। ਲਾਜ ਨਾ ਮਰੋ ਕਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕਛ ਤੇਰਾ। ਹੁਣ ਗੱਲ ਸਰੀਰ ਤੇ ਆ ਗਈ ਫਿਰ। ਕਹਿੰਦੇ ਅਨਕ ਯਤਨ ਕਰ ਕਾਇਆ ਪਾਲੀ। ਕਾਇਆ ਸਰੀਰ ਆ ਜੀ, ਇਹਨੂੰ ਕਿੰਨੇ ਯਤਨ ਕਰਕੇ ਪਾਲਦੇ ਆ ਅਸੀਂ, ਕਿੰਨੀਆਂ ਖੁਰਾਕਾਂ ਵੀ ਖਵਾਉਣੇ ਆ। ਚਲੋ ਸਰੀਰ ਨੂੰ ਜਿਉਂਦਾ ਰਹਿਣ ਲਈ ਪ੍ਰਸ਼ਾਦਾ ਪਾਣੀ ਖੁਰਾਕ ਜ਼ਰੂਰੀ ਹੈ, ਤੰਦਰੁਸਤ ਰੱਖਣਾ ਤਾਂ ਚੰਗੀ ਖੁਰਾਕ ਇਹਦੇ ਲਈ ਜ਼ਰੂਰੀ ਹੈ, ਜਿਉਂਦੇ ਰਹਿਣ ਲਈ ਭੋਜਨ ਪਾਣੀ ਜ਼ਰੂਰੀ ਹੈ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਤਾਂ ਲੱਗ ਹੀ ਆਸੇ ਪਾਸੇ ਗਿਆ ਵੀ ਸਾਰੀ ਉਮਰ ਖਾਣ ਪੀਣ 'ਚ ਹੀ ਲੰਘਾਤੀ। ਆਖੋ ਸਤਨਾਮ ਬੰਦਾ ਖਾਣ ਪੀਣ 'ਚ ਉਮਰ ਕੱਢੀ ਜਾਂਦਾ।
ਵਾਹਿਗੁਰੂ।
ਜਿਉਣਾ ਤਾਂ ਖਾਣਾ ਤਾਂ ਜਿਉਣ ਲਈ ਹੁੰਦਾ ਨਾ, ਪਰ ਇਹ ਜਿਉਂ ਹੀ ਖਾਣ ਲਈ ਬੰਦਾ ਰਿਹਾ ਵੀ ਮੈਂ ਜਿਉਣਾ ਤੇ ਖਾਣ ਲਈ ਜਿਉਣਾ, ਵੀ ਜ਼ਿੰਦਗੀ ਖਾ ਲਓ ਪੀ ਲਓ ਮੌਜ ਕਰੋ। ਕਹਿੰਦੇ ਆ ਨਾ, ਆਪਾਂ ਸੁਣਦੇ ਆ ਲੋਕਾਂ ਨੂੰ, ਇਹਦਾ ਮਤਲਬ ਤੂੰ ਖਾਣ ਲਈ ਜਿਉਂ ਰਿਹਾ, ਤੈਨੂੰ ਸਮਝ ਨਹੀਂ ਵੀ ਇਹ ਜ਼ਿੰਦਗੀ ਕੀ ਹੈ, ਇਹ ਤਾਂ ਨਿਕਲ ਜੂਗੀ ਤੇਰੇ ਹੱਥੋਂ ਇੱਕ ਦਿਨ ਜ਼ਿੰਦਗੀ। ਉਹ ਭਾਈ ਜਿਉਣ ਲਈ ਖਾਣਾ ਹੈ ਜਿੰਨੀ ਕੁ ਲੋੜ ਹੈ, ਲੇਕਿਨ ਜੇ ਖਾਣ ਲਈ ਜਿਉਣਾ ਤੇ ਫਿਰ ਸਤਿਗੁਰੂ ਕਹਿੰਦੇ ਪਸ਼ੂਆਂ ਵਿੱਚ ਤੇ ਤੇਰੇ ਵਿੱਚ ਫਰਕ ਕੋਈ ਨਹੀਂ। ਆਖੋ ਸਤਨਾਮ
ਵਾਹਿਗੁਰੂ।
ਕਰਤੂਤ ਪਸ਼ੂ ਕੀ ਲੋਕ ਵਿਚਾਰਾ ਅਣਕ ਯਤਨ ਕਰ ਕਾਇਆ ਪਾਲੀ।
ਮਾਨਸ ਜਾਤ ਤਰ੍ਹਾਂ ਜੰਨਾ।
ਕਹਿੰਦੇ ਜਿਹੜੇ ਸਰੀਰ ਨੂੰ ਬੜੇ ਤਰੀਕਿਆਂ ਨਾਲ ਬੜੇ ਯਤਨਾਂ ਦੇ ਨਾਲ ਇਹਨੂੰ ਪਾਲਦਾ ਤੇ ਇਹਦੇ ਲਈ ਬੜੇ ਯਤਨ ਕਰਦਾ ਸਰੀਰ ਲਈ ਬੰਦਾ।
ਮਰਤੀ ਬਾਰ ਅਗਨ ਸੰਗ ਜਾਲੀ। ਕਹਿੰਦੇ ਜਦੋਂ ਅੰਤ ਆਇਆ ਤੇ ਚੁੱਕਿਆ ਸਰੀਰ ਨੂੰ ਤੇ ਲੱਕੜਾਂ ਤੇ ਚਿਣਤਾ, ਰੱਖ ਕੇ ਨਾ ਚਿਖਾ 'ਚ, ਥੱਲੇ ਵੀ ਲੱਕੜਾਂ ਉੱਪਰ ਵੀ ਲੱਕੜਾਂ। ਇਹਨੇ ਇੱਕ ਵਾਰੀ ਵੀ ਨਹੀਂ ਉੱਠ ਕੇ ਕਿਹਾ ਕਿ ਮੈਨੂੰ ਸੇਕ ਜ਼ਿਆਦਾ ਹੈ। ਆਖੋ ਸਤਨਾਮ ਕਿਉਂਕਿ ਇਹਦੇ ਨਾਲ ਤਾਂ ਸੰਬੰਧ ਹੀ ਕੋਈ ਨਹੀਂ ਸੀ ਇਹਦਾ, ਇਹ ਤਾਂ ਇਹਨੂੰ ਮਿਲਿਆ ਹੋਇਆ ਹੈ।
ਵਾਹਿਗੁਰੂ।
ਸਾਡਾ ਇਹਦੇ ਨਾਲ ਸੰਬੰਧ ਨਹੀਂ ਕਿਸੇ ਦਾ ਵੀ, ਨਾ ਮੇਰਾ ਨਾ ਤੁਹਾਡਾ। ਇਹਦੇ ਨਾਲ ਸੰਬੰਧ ਇੰਨਾ ਕੁ ਹੈ ਕਿ ਇਹ ਸਾਨੂੰ ਕਾਰਜ ਸਿੱਧੀ ਵਾਸਤੇ ਦਿੱਤਾ ਤੇ ਇਹ ਤੋਂ ਕੰਮ ਲੈ ਲਈਏ ਜਿੰਨਾ ਜਲਦੀ ਲਿਆ ਜਾਂਦਾ ਹੈ। ਆਖੋ ਸਤਨਾਮ ਜਿੰਨਾ ਜਲਦੀ ਇਹ ਤੋਂ ਕੰਮ ਲਿਆ ਜਾਂਦਾ ਲੈ ਲਾ।
ਵਾਹਿਗੁਰੂ।
ਤੇ ਜੇ ਕਹੇਗਾ ਖਾਓ ਪੀਓ ਮੌਜ ਕਰੋ ਤੇ ਅੱਗਾ ਕਿਹਨੇ ਵੇਖਿਆ, ਧਾਰਨਾ ਜਿਹੜੀ ਤੂੰ ਬਣਾਈ ਹੋਈ ਹੈ, ਤੇ ਫਿਰ ਯਾਦ ਰੱਖੀ ਪਛਤਾਉਣਾ ਪੈ ਜਾਣਾ ਹੈ। ਆਖੋ ਸਤਨਾਮ ਫਿਰ ਕਹੇਗਾ ਸਮਾਂ ਤਾਂ ਮਿਲਿਆ ਸੀ, ਸਾਂਭਿਆ ਨਹੀਂ।
ਵਾਹਿਗੁਰੂ।
ਫਿਰ ਅਣਕ ਜਤਨ ਕਰ ਕਾਇਆ ਪਾਲੀ, ਮਰਤੀ ਬਾਰ ਅਗਨ ਸੰਗ ਜਾਲੀ, ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਆ ਸਰੀਰ ਜਿਹਨੂੰ ਬੜੇ ਬੜੇ ਮਹਿੰਗੇ ਸੈਂਟ ਪਰਫਿਊਮ, ਬੜੇ ਮਹਿੰਗੇ ਬਸਤਰੇ ਤੇ ਪਾਉਣੇ ਆ, ਇਹਨੂੰ ਸ਼ਿੰਗਾਰਨ ਤੇ ਅੱਜ ਪਾਰਲਰ ਬਣ ਗਏ ਜੀ, ਬੰਦਿਆਂ ਲਈ ਵੀ ਬੀਬੀਆਂ ਲਈ ਵੀ।
ਕਾਟ ਕੇ ਸੰਗਾ।
ਬੀਬੀਆਂ ਲਈ ਤਾਂ ਪਹਿਲਾਂ ਹੀ ਸੀ, ਬੰਦਿਆਂ ਲਈ ਵੀ ਬਣ ਗਏ ਹੁਣ। ਕਹਿੰਦੇ ਆ ਜਾਓ ਜੇ ਤੁਸੀਂ ਸੋਹਣੇ ਬਣਨਾ ਸਾਡੇ ਕੋਲੇ। ਇਹ ਤੇ ਮਿੱਟੀ ਚੜਾ ਦਿੰਦੇ ਨੇ, ਹੋਰ ਇਹਨੂੰ ਸ਼ਿੰਗਾਰ ਦਿੰਦੇ ਨੇ ਨਾ। ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ
ਕਾਟ ਕੇ ਸੰਗਾ।
ਤੇ ਇਹ ਸਰੀਰ ਤੇਰਾ ਲੱਕੜਾਂ ਦੇ ਵਿੱਚ ਸੜ ਕੇ ਸੁਆਹ ਹੋ ਜਾਊਗਾ। ਆਖੋ ਸਤਨਾਮ
ਵਾਹਿਗੁਰੂ।
ਕਹਿਤ ਕਬੀਰ ਸੁਣੋ ਰੇ ਗੁਣੀਆਂ, ਉਹ ਬਿਨਸੈ ਗੋ ਰੂਪ ਦੇਖੇਗੀ ਦੁਨੀਆ। ਆਖੋ ਸਤਨਾਮ ਉਹ ਇੱਕ ਦਿਨ ਆਉਣਾ ਹੈ, ਤੈਨੂੰ ਤੇਰੀ ਚਿਖਾ ਨੂੰ ਅੱਗ ਲੱਗੀ ਹੋਊਗੀ, ਸੜਦਾ ਹੋਊਗਾ ਇਹ ਰੂਪ, ਇਹ ਜਵਾਨੀ ਸੜਦੀ ਹੋਊਗੀ, ਇਹ ਰੂਪ, ਇਹ ਜੋਬਨ, ਇਹ ਹੰਕਾਰ, ਇਹ ਵਕਾਰ, ਸਭ ਕੁਝ ਇਹਦੇ ਵਿੱਚ ਦਫਨ ਹੋ ਕੇ ਸੜਦੇ ਹੋਣਗੇ ਚਿਖਾ 'ਚ, ਤੇ ਲੋਕ ਤੈਨੂੰ ਖੜੇ ਵੇਖਦੇ ਹੋਣਗੇ।
ਵਾਹਿਗੁਰੂ।
ਕਈ ਕਹਿੰਦੇ ਨੇ ਨਾ, ਆਹ ਪਿਆ ਸਾਰਾ ਕੁਝ ਸਵਾਹ ਦੀ ਮੁੱਠੀ ਬਣ ਜਾਂਦਾ ਹੈ। ਜਗਾਉਂਦੀ ਹੈ ਬਾਣੀ, ਵਾਜਾਂ ਮਾਰ ਕੇ ਜਗਾਵੇ ਗੁਰਬਾਣੀ, ਸੁੱਤਿਆ ਮਨਾ ਕਿਉਂ ਨਹੀਂ ਜਾਗਦਾ। ਵਾਜਾਂ ਮਾਰ ਕੇ ਜਗਾਵੇ ਗੁਰਬਾਣੀ, ਸੁੱਤਿਆ ਮਨਾ ਕਿਉਂ ਨਹੀਂ ਜਾਗਦਾ। ਵਾਜਾਂ ਮਾਰ ਕੇ ਜਗਾਵੇ ਗੁਰਬਾਣੀ, ਸੁੱਤਿਆ ਮਨਾ ਕਿਉਂ ਨਹੀਂ ਜਾਗਦਾ।
ਵਾਜਾਂ ਮਾਰ ਕੇ ਜਗਾਵੇ ਗੁਰਬਾਣੀ, ਸੁੱਤਿਆ ਮਨਾ ਕਿਉਂ ਨਹੀਂ ਜਾਗਦਾ। ਵਾਜਾਂ ਮਾਰ ਕੇ ਜਗਾਵੇ ਗੁਰਬਾਣੀ,
ਸੁੱਤਿਆ ਮਨਾ ਕਿਉਂ ਨਹੀਂ
ਵਾਜਾਂ ਮਾਰ ਕੇ ਜਗਾਵੇ ਗੁਰਬਾਣੀ, ਸੁੱਤਿਆਂ ਮਨਾ ਕਿਉਂ ਨੀ ਜਾਗਦਾ? ਵਾਜਾਂ ਮਾਰ ਕੇ ਜਗਾਵੇ ਗੁਰਬਾਣੀ, ਸੁੱਤਿਆਂ ਮਨਾ ਕਿਉਂ ਨੀ ਜਾਗਦਾ?
ਵਾਜਾਂ ਮਾਰ ਕੇ ਜਗਾਵੇ ਗੁਰਬਾਣੀ,
ਸੁੱਤਿਆਂ ਮਨਾ ਕਿਉਂ ਨੀ ਜਾਗਦਾ?
ਓ ਵਾਜਾਂ ਮਾਰ ਕੇ ਜਗਾਵੇ ਗੁਰਬਾਣੀ,
ਸੁੱਤਿਆਂ ਮਨਾ ਕਿਉਂ ਨੀ ਜਾਗਦਾ? ਵਾਜਾਂ ਮਾਰ ਕੇ ਜਗਾਵੇ ਗੁਰਬਾਣੀ, ਸੁੱਤਿਆਂ ਮਨਾ
ਕਿਉਂ ਨੀ ਜਾਗਦਾ?
ਵਾਜਾਂ ਮਾਰ ਕੇ ਜਗਾਵੇ ਗੁਰਬਾਣੀ, ਸੁੱਤਿਆਂ ਮਨਾ ਕਿਉਂ ਨੀ ਜਾਗਦਾ?
ਸਤਿਗੁਰੂ ਜੀ ਤਾਂ ਆਵਾਜ਼ਾਂ ਮਾਰ ਕੇ ਜਗਾਉਂਦੇ ਨੇ ਹਰ ਰੋਜ਼, ਦਿਨ ਰਾਤ ਸਾਨੂੰ ਆਵਾਜ਼ਾਂ ਪੈਂਦੀਆਂ ਨੇ। ਪਾਤਸ਼ਾਹ ਕਹਿੰਦੇ 100 ਉਲਾਂਭੇ ਦਿਨੈ ਕੇ ਰਾਤੀ ਮਿਲਨ ਸਹੰਸ। ਦਿਨ ਦੇ 100 ਤੇ ਰਾਤ ਦੇ ਹਜ਼ਾਰਾਂ। ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਕਹਿੰਦੇ ਰੱਬ ਦੀ ਸਿਫਤ ਸਲਾਹ ਛੱਡ ਕੇ, ਸਿਫਤ ਸਲਾਹ ਰੂਪੀ ਮੋਤੀ ਹੀਰੇ ਛੱਡ ਕੇ ਬਾਣੀ ਦੇ, ਰੱਬ ਦੀ ਬੰਦਗੀ ਨਾਮ ਬਾਣੀ ਨੂੰ ਭੁਲਾ ਕੇ ਕੁਰੰਗੀ ਲੱਗਾ। ਕਿਹੜੇ ਕੁਰੰਗ, ਕਿਹੜੇ ਪਿੰਜਰੇ ਚੁੰਡਣ ਲੱਗਿਆ ਹੋਇਆ? ਵਿਸ਼ੇ ਵਿਕਾਰ ਰੂਪੀ, ਨਿੰਦਿਆ ਰੂਪੀ, ਚੁਗਲੀਆਂ ਰੂਪੀ ਪਿੰਜਰੇ ਚੂੰਡ ਰਿਹਾ ਬੰਦਾ ਦਿਨ ਰਾਤ। ਐਵੇਂ ਦਿਨ ਲੰਘਾ ਜਾਂਦਾ, ਆਈਂ ਰਾਤ ਲੰਘ ਜਾਂਦੀ ਹੈ, ਆਈਂ ਉਮਰ ਲੰਘ ਜਾਂਦੀ ਹੈ ਬਸ। ਆਖੋ ਸਤਨਾਮ ਸਿਫਤ ਸਲਾਹਣ ਛੱਡ ਕੇ ਕੁਰੰਗੀ ਲੱਗਾ ਹੰਸ।
ਵਾਹਿਗੁਰੂ। ਹੰਸ।
ਓਏ ਹੰਸਾ, ਤੂੰ ਹੰਸ ਐ ਤੇ ਤੇਰਾ ਕੰਮ ਪਿੰਜਰੇ ਚੁੰਡਣਾ ਨਹੀਂਗਾ, ਤੇਰਾ ਕੰਮ ਤਾਂ ਮਾਨ ਸਰੋਵਰ ਤੇ ਜਾ ਕੇ ਮੋਤੀ ਚੁਗਣਾ ਹੈ। ਆਖੋ ਸਤਨਾਮ ਹੰਸ ਤਾਂ ਮਾਨ ਸਰੋਵਰ ਚੋਂ ਮੋਤੀ ਲੱਭਦਾ ਹੈ, ਉਹ ਚੁਣ ਚੁਣ ਖਾਂਦਾ ਹੈ।
ਵਾਹਿਗੁਰੂ।
ਹੰਸ ਪਿੰਜਰੇ ਨਹੀਂ ਚੁੰਡਦੇ, ਪਿੰਜਰੇ ਤਾਂ ਗਿਰਝਾਂ ਚੁੰਡਦੀਆਂ ਨੇ, ਪਿੰਜਰੇ ਤਾਂ ਬਗਲੇ ਚੁੰਡਦੇ ਨੇ, ਉਹ ਖਾਂਦੇ ਨੇ ਡੱਡੀਆਂ ਮੱਛੀਆਂ। ਤੂੰ ਤਾਂ ਹੰਸ ਹੈ, ਹੰਸ ਜੂਨੀ ਆ, ਮਨੁੱਖ ਜੂਨੀ ਹੰਸ ਜੂਨੀ ਆ, ਹੈ ਕੋਈ ਇਹਦੇ ਤੋਂ ਉੱਤੇ? ਤੇ ਜੇ ਹੰਸ ਜਾ ਕੇ ਹੱਡਾ ਰੂੜੀ 'ਚ ਬੈਠੂਗਾ ਤੇ ਲੋਕ ਕਹਿਣਗੇ ਤਾਂ ਭਾਈ ਹੰਸ ਦੇ ਨਾਂ ਨੂੰ ਹੀ ਕਲੰਕ ਹੈ। ਆਖੋ ਸਤਨਾਮ।
ਵਾਹਿਗੁਰੂ।
ਇਹ ਤਾਂ ਹੰਸ ਦੇ ਨਾਮ ਨੂੰ ਕਲੰਕ ਹੈ, ਜਿਹੜਾ ਇਹ ਹੰਸ ਹੋ ਕੇ ਵੀ ਪਿੰਜਰਿਆਂ 'ਚ ਠੂੰਗਾ ਮਾਰਦਾ ਹੈ।
ਐ ਸਮਝ ਲਓ ਜਦੋਂ ਬੰਦਾ ਹੋ ਕੇ ਗੁਰੂ ਦਾ ਦਰ ਛੱਡ ਕੇ ਗੁਰਮੁਖ ਪਿਆਰਿਓ ਹਾਤਿਆਂ ਠੇਕਿਆਂ ਤੇ ਫਿਰਦਾ, ਵਿਸ਼ੇ ਵਿਕਾਰਾਂ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਿਆ, ਤੇ ਸਮਝ ਲਓ ਕਿ ਮਨੁੱਖ ਜੋਨੀ ਨੂੰ ਵੀ ਲਾਜ ਹੀ ਆ ਬਸ। ਆਖੋ ਸਤਨਾਮ
ਵਾਹਿਗੁਰੂ।
ਮੈਂ ਬੇਨਤੀ ਕਰ ਰਿਹਾ ਸੀ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ।
ਸੇਵ।
ਇਹ ਉਹ ਦੇਹੀ ਹੈ ਜਿਹਨੂੰ ਦੇਵਤੇ ਵੀ ਲੋਚਦੇ ਆ, ਤੇ ਤੈਨੂੰ ਮਿਲੀ ਹੋਈ ਹੈ। ਤੇ ਪਾਤਸ਼ਾਹ ਕਹਿੰਦੇ ਬੰਦੇ ਜੇ ਤੈਨੂੰ ਮਿਲੀ ਆ ਨਾ, ਦੇਵਤੇ ਵੀ ਤਾਂ ਲੋਚਦੇ। ਕਿਹਾ ਹੋਣਾ ਵੀ ਜੇ ਦੇਵਤਿਆਂ ਕੋਲੇ ਹੈ ਨਹੀਂ, ਜਿਹਦੇ ਕੋਲੇ ਚੀਜ਼ ਹੁੰਦੀ ਨਹੀਂ ਉਹੀ ਕਹਿੰਦਾ ਹੁੰਦਾ ਵੀ ਮੈਨੂੰ ਮਿਲ ਜੇ, ਉਹੀ ਤਰਸਦਾ ਨਾ। ਤੇ ਤੈਨੂੰ ਮਿਲੀ ਹੋਈ ਆ, ਤੂੰ ਇਹਦੀ ਕਦਰ ਹੀ ਨਹੀਂ ਕਰਦਾ। ਆਖੋ ਸਤਨਾਮ ਤੈਨੂੰ ਮਿਲੀ ਹੋਈ ਆ, ਤੂੰ ਕਦਰ ਨਹੀਂ ਕਰਦਾ।
ਵਾਹਿਗੁਰੂ।
ਮਹਾਰਾਜ ਕਹਿੰਦੇ ਬੰਦਾ ਕਦਰ ਨਹੀਂ ਕਰਦਾ, ਜਿਵੇਂ ਹੰਸ ਹੋ ਕੇ ਹੱਡਾ ਰੋੜੀ 'ਚ ਬਹਿ ਜੇ ਬਸ। 100 ਉਲਾਂਭੇ ਦਿਨੈ ਕੇ ਰਾਤੀ ਮਿਲਣ ਸਾਂ। ਬੰਦਿਆ ਰੱਬ ਵੱਲੋਂ ਤੈਨੂੰ ਇੰਨੇ ਲਾਂਭੇ ਐ, 100 ਦਿਨ ਦੇ ਉਲਾਂਭੇ ਤੈਨੂੰ ਮਿਲਦੇ ਨੇ, ਮਿਲਨ ਹਜ਼ਾਰਾਂ ਰਾਤ ਦੇ। ਦਿਨ ਦੇ ਉਲਾਂਭੇ ਤੈਨੂੰ ਮਿਲਦੇ ਨੇ, ਮਿਲਨ ਹਜ਼ਾਰਾਂ ਰਾਤ ਦੇ।
ਸੌ ਦਿਨ ਦੇ ਉਲਾਂਭੇ ਤੈਨੂੰ ਮਿਲਦੇ ਨੇ,
ਮਿਲਨ ਹਜ਼ਾਰਾਂ ਰਾਤ ਦੇ।
ਸੌ ਦਿਨ ਦੇ ਉਲਾਂਭੇ ਤੈਨੂੰ ਮਿਲਦੇ ਨੇ,
ਬਈ ਮਿਲਨ ਹਜ਼ਾਰਾਂ
ਸੌ ਦਿਨ ਦੇ ਉਲਾਂਭੇ ਤੈਨੂੰ ਮਿਲਦੇ ਨੇ, ਮਿਲਣ ਹਜ਼ਾਰਾਂ ਰਾਤ ਦੇ। ਸੌ ਦਿਨ ਦੇ ਉਲਾਂਭੇ ਤੈਨੂੰ ਮਿਲਦੇ ਨੇ, ਮਿਲਣ ਹਜ਼ਾਰਾਂ ਰਾਤ ਦੇ।
ਸੌ ਦਿਨ ਦੇ ਉਲਾਂਭੇ ਤੈਨੂੰ ਮਿਲਦੇ ਨੇ, ਮਿਲਨ ਹਜ਼ਾਰਾਂ ਰਾਤ ਦੇ। ਸੌ ਦਿਨ ਦੇ ਉਲਾਂਭੇ ਤੈਨੂੰ ਮਿਲਦੇ ਨੇ, ਮਿਲਨ ਹਜ਼ਾਰਾਂ ਰਾਤ ਦੇ।
ਸੌ ਦਿਨ ਦੇ ਉਲਾਂਭੇ ਤੈਨੂੰ ਮਿਲਦੇ ਨੇ,
ਬਈ ਮਿਲਨ
ਹਜ਼ਾਰਾਂ ਰਾਤ ਦੇ। ਸੌ ਦਿਨ ਦੇ ਉਲਾਂਭੇ ਤੈਨੂੰ ਮਿਲਦੇ ਨੇ,
ਮਿਲਨ ਹਜ਼ਾਰਾਂ ਰਾਤ ਦੇ।
ਸੌ ਦਿਨ ਦੇ ਉਲਾਂਭੇ ਤੈਨੂੰ ਮਿਲਦੇ।
ਨੇ, ਮਿਲਣ ਹਜ਼ਾਰਾਂ ਰਾਤ ਦੇ। ਸੌ ਦਿਨ ਦੇ ਉਲਾਂਭੇ ਤੈਨੂੰ ਮਿਲਦੇ ਨੇ, ਮਿਲਣ ਹਜ਼ਾਰਾਂ ਰਾਤ ਦੇ।
ਸੌ ਉਲਾਂਭੇ ਦਿਨੈ ਕੇ ਰਾਤੀ ਮਿਲਨ ਸਹੰਸ। ਇਸ ਕਰਕੇ ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜ ਭਾਵ ਜਪਣਾ ਕਰ, ਤੈਨੂੰ ਜ਼ਿੰਦਗੀ ਮਿਲੀ ਹੈ, ਦੇਹ ਮਿਲੀ ਹੈ, ਇਹਦੇ ਨਾਲ ਉਦਮ ਕਰ, ਪੁਰਸ਼ਾਰਥ ਕਰ। ਸੋ ਦੇਹੀ ਭਜ ਹਰ ਕੀ ਸੇਵ। ਫਿਰ ਕਹਿੰਦੇ ਨੇ ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਅਸਲੀ ਲਾਹਾ, ਇਹੀ ਸਮਾਂ, ਜੇ ਲਾਹਾ ਲੈ ਸਕਦਾ ਤੇ ਲੈ।
ਇਹੀ ਲਾਹੋ।
ਜਦੋਂ ਸਮਾਂ ਲੰਘ ਗਿਆ ਨਾ, ਫਿਰ ਵਾਰੀ ਆਵੇ ਨਾ ਆਵੇ। ਬੱਤਰ ਲੰਘ ਜੇ, ਫਿਰ ਵਾਰੀ ਆਵੇ ਨਾ ਆਵੇ। ਗੁਰਮੁਖ ਪਿਆਰਿਓ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਇਹ ਤੇਰੀ ਬਰੀਆ। ਕੇਵਲ ਨਾਮ।
ਇਸ ਕਰਕੇ ਕਿਹਾ। ਸੋ ਇਸ ਕਰਕੇ ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਇਹੀ ਲਾਹਾ ਹੈ ਭਾਈ ਮਨੁੱਖਾ ਜਨਮ ਦਾ, ਸੇਵਾ ਸਿਮਰਨ। ਇਹੀ ਸਮਾਂ ਸਾਡੇ ਕੋਲੇ ਜੇ ਲਾਹਾ ਲੈ ਸਕਦੇ ਹਾਂ ਤਾਂ। ਫਿਰ ਅੱਗੇ ਕੀ ਕਹਿੰਦੇ ਨੇ? ਕਹਿੰਦੇ ਮੌਕਾ ਹੈ, ਹਜੇ ਵੀ ਤੇਰੇ ਕੋਲੇ ਟਾਈਮ ਹੈ। ਜਬ ਲਗ ਜਰਾ ਰੋਗ ਨਹੀਂ ਆਇਆ। ਜਰਾ ਰੋਗ ਕਿਹੜਾ? ਬੁਢਾਪਾ। ਜਿਵੇਂ ਜਿਵੇਂ ਸਰੀਰ ਸਾਡਾ ਉਮਰ ਵੱਧਦੀ ਹੈ ਸਰੀਰ ਦੀ, ਉਵੇਂ ਉਵੇਂ ਸਾਡਾ ਸਰੀਰ ਦੁੱਖਾਂ ਰੋਗਾਂ ਦੇ ਨਾਲ ਘਿਰਨਾ ਸ਼ੁਰੂ ਹੋ ਜਾਂਦਾ ਹੈ। ਕੋਈ ਰੋਗ ਨਾ ਵੀ ਲੱਗੇ ਤਾਂ ਜਿਵੇਂ ਜਿਵੇਂ ਬਿਰਧ ਹੋਣਾ ਤੇ ਇਹਨੇ ਹੱਡ ਗੋਡੇ ਦੁਖਣ ਲੱਗ ਪੈਂਦੇ ਨੇ, ਸਿੱਧਾ ਜਿਹਾ ਕਹਿ ਲਈਏ। ਜਿਵੇਂ ਮੰਨ ਲਓ ਵੀ ਦੰਦ ਜਾੜਾਂ ਗਏ, ਉੱਚਾ ਸੁਣਨ ਲੱਗ ਜਾਂਦਾ ਉਮਰ ਦੇ ਹਿਸਾਬ ਨਾਲ, ਕਈ ਵਾਰੀ ਨਿਗਾਹ ਵੀ ਘਟ ਜਾਂਦੀ ਹੈ, ਚੱਲਣ ਵਿੱਚ ਵੀ ਫਰਕ ਪੈ ਜਾਂਦਾ। ਕਿਧਰੇ ਤੇ ਆਵਾਜ਼ ਵੱਜੀ ਮਾਰੀ ਛਾਲ ਭੱਜ ਪਿਆ, ਤੇ ਕਿਧਰੇ ਕਿਧਰੇ ਜੋੜਾ ਭਾਲਦਾ, ਕਿਧਰੇ ਖੂੰਡੀ ਭਾਲਦਾ, ਫਰਕ ਤਾਂ ਪੈਂਦਾ ਹੀ ਹੈ ਨਾ ਫਿਰ ਪੂਰਾ ਹੀ। ਚੱਬਨ ਚੱਲਨ ਰਤਨ ਸੇ ਸੁਨੀਅਰ
ਬਹਿ ਗਏ।
ਬਹਿ ਗਏ। ਜਾੜਾਂ ਦੰਦ ਕੰਨ ਅੱਖਾਂ ਸਾਥ ਛੱਡ ਗਏ।
ਜਬ ਲਗ ਜਰਾ ਰੋਗ ਨਹੀਂ ਆਇਆ, ਜੇ ਸਮਾਂ ਨਾ ਤੇਰੇ ਕੋਲੇ ਤੇ ਹਜੇ ਵੀ ਸਾਂਭ ਲੈ। ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਹਜੇ ਜ਼ਿੰਦਗੀ 'ਚ ਸਵਾਸ ਚੱਲਦੇ ਆ ਨਾ, ਕਿਰਪਾ ਮਹਾਰਾਜ ਦੀ। ਤੇ ਯਾਦ ਰੱਖਿਓ, ਕਦੇ ਕਿਸੇ ਉਮਰ ਦਾ ਭਰੋਸਾ ਨਾ ਕਰਿਓ ਤੇ ਕਦੇ ਕਿਸੇ ਸਮੇਂ ਦੀ ਉਡੀਕ ਨਹੀਂ ਕਰਨੀ ਜ਼ਿੰਦਗੀ ਵਿੱਚ, ਤੇ ਨਾ ਕਿਸੇ ਅਵਸਥਾ ਦੀ ਉਡੀਕ ਕਰਨੀ ਵੀ ਬੁਢੇਪਾ ਆਊਗਾ। ਮਹਾਰਾਜ ਕਹਿੰਦੇ ਤਾਂ ਪਤਾ ਹੀ ਕੋਈ ਨਹੀਂ, ਨਹਿ ਬਾਰਕ ਨਹਿ ਜੋਬਨੈ ਨਹਿ ਬਿਰਧੀ ਕਛ ਬੰਧ, ਉਹ ਬੇਰਾ ਨਹਿ ਬੁੱਝੀਐ ਜਿਉ ਆਏ ਪਰੈ ਜਮ ਫੰਦ। ਕਹਿੰਦੇ ਮੌਤ ਨਹੀਂ ਲਿਹਾਜ਼ ਲੂਜ ਕਰਦੀ ਕਿਸੇ ਉਮਰ ਦਾ, ਇਹ ਨਹੀਂ ਲਿਹਾਜ਼ ਕਰਦੇ। ਨਹਿ ਬਾਰਕ ਨਹਿ ਜੋਬਨ, ਨਹਿ ਬਾਰਕ ਨਹਿ ਜੋਬਨ,
ਨਹਿ ਬਾਰਕ ਨਹਿ ਜੋਬਨ, ਨਹਿ ਬਾਰਕ ਨਹਿ ਜੋਬਨ, ਨਹਿ ਬਾਰਕ ਨਹਿ ਜੋਬਨ, ਨਹਿ ਬਾਰਕ ਨਹਿ ਜੋਬਨ,
ਨਹਿ ਬਾਰਕ ਨਹਿ ਜੋਬਨ, ਨਹਿ ਬਾਰਕ ਨਹਿ ਜੋਬਨ,
ਨਹਿ ਬਾਰਕ ਨਹਿ ਜੋਬਨ, ਨਹਿ ਬਾਰਕ ਨਹਿ ਨਹਿ ਬਾਰਕ ਨਹਿ ਜੋਬਨ, ਨਹਿ ਬਾਰਕ ਨਹਿ ਜੋਬਨ,
ਨਹਿ ਬਿਰਧੀ ਕਛ ਬੰਦ, ਨਹਿ ਬਾਰਕ ਨਹਿ ਜੋਬਨ, ਨਹਿ ਬਾਰਕ ਨਹਿ ਜੋਬਨ,
ਨਹਿ ਬਿਰਧੀ ਕਛ ਬੰਦ, ਨਹਿ ਬਾਰਕ ਨਹਿ ਜੋਬਨ,
ਨਹਿ ਬਾਰਕ ਨਹਿ ਜੋਬਨ,
ਨਹਿ ਬਿਰਧੀ ਕਛ ਬੰਦ, ਨਹਿ ਜੋਬਨ, ਨਹਿ ਬਾਰਕ ਨਹਿ ਜੋਬਨ,
ਨਹਿ ਬਿਰਧੀ ਕਛ ਬੰਦ, ਨਹਿ ਬਾਰਕ ਨਹਿ ਜੋਬਨ, ਨਹਿ ਬਾਰਕ ਨਹਿ ਜੋਬਨ,
ਨਹਿ ਬਿਰਧੀ ਕਛ ਬੰਦ, ਨਹਿ ਬਾਰਕ ਨਹਿ ਜੋਬਨ,
ਨਹਿ ਬਾਰਕ ਨਹਿ ਜੋਬਨ,
ਨਹਿ ਬਿਰਧੀ ਕਛ ਬੰਦ, ਨਹਿ ਬਾਰਕ ਨਹਿ ਜੋਬਨ, ਨਹਿ ਬਾਰਕ ਨਹਿ ਜੋਬਨ,
ਨਹਿ ਬਾਰਕ ਨਹਿ ਜੋਬਨ, ਨਹਿ ਬਾਰਕ ਨਹਿ ਜੋਬਨ,
ਨਹਿ ਬਾਰਕ ਨਹਿ ਜੋਬਨ,
ਨਹਿ ਬਾਰਕ ਨਹਿ ਜੋਬਨ, ਨਹਿ ਬਾਰਕ ਨਹਿ ਜੋਬਨ, ਨਹਿ ਬਾਰਕ ਨਹਿ ਜੋਬਨ।
ਨਹਿ ਬਾਰਕ ਨਹਿ
ਜੋਬਨ,
ਨਹਿ ਬਿਰਦੀ
ਕਛ ਬੰਦ।
ਉਹ ਬੇਰਾ ਨਹਿ ਬੁਝੀਐ ਜਿਉ
ਆਏ ਪਰੈ ਜਮ ਫੰਦ।
ਕੀ ਪਤਾ ਮੌਤ ਦਾ ਕਦੋਂ ਘੇਰਾ ਪੈ ਜਾਣਾ ਭਾਈ। ਉਮਰ ਦਾ ਲਿਹਾਜ਼ ਨਹੀਂ ਕਰਦੀ, ਨਾ ਬੱਚੇ ਦਾ, ਨਾ ਜਵਾਨ ਦਾ, ਨਾ ਬਜ਼ੁਰਗ ਦਾ। ਇਸ ਕਰਕੇ ਸਤਿਗੁਰੂ ਜੀ ਨੇ ਕਿਹਾ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ
ਜਾਨ। ਮਾਨ।
ਪਹਿਲਾਂ ਤਾਂ ਗੱਲ ਤਾਂ ਇਹ ਕਿ ਬਚਪਨ 'ਚ ਹੀ ਜੁੜ ਜਾਏ, ਮਕਸਦ ਨੂੰ ਪਛਾਣ ਲਏ। ਨਹੀਂ ਜੁੜਿਆ, ਨਹੀਂ ਸਮਝ ਲੱਗੀ, ਜਵਾਨੀ 'ਚ ਜੁੜ ਜਾਏ। ਚਲੋ ਜੇ ਜਵਾਨੀ ਵੀ ਬਖਸ਼ ਦਿੱਤੀ ਹੈ ਉਹਨੇ, ਲੰਘ ਗਈ, ਚਲੋ ਚੰਗੀ ਮਾੜੀ ਉਮਰ ਬਖਸ਼ੀ ਹੈ ਤੇ ਬੁਢੇਪੇ 'ਚ ਹੀ ਜੁੜ ਜਾਏ, ਬਚਪਨ ਤੇ ਜਵਾਨੀ ਵੀ ਸਫਲੀ ਹੋ ਜਾਣੀ। ਆਖੋ ਸਤਨਾਮ ਤੇ ਜੇ ਤਿੰਨੇ ਹੀ ਆਏ ਲੰਘਾ ਤੀਆਂ, ਬਚਪਨ ਵੀ ਲੰਘਾ ਦਿੱਤਾ, ਜਵਾਨੀ ਵੀ ਆਈਂ ਲੰਘਾਤੀ ਤੇ ਬੁਢੇਪਾ ਵੀ ਆਈਂ ਕੱਢਤਾ।
ਵਾਹਿਗੁਰੂ।
ਤੇ ਮਹਾਰਾਜ ਕਹਿੰਦੇ ਇੰਨੇ ਮੌਕੇ ਕਿਹਨੂੰ ਮਿਲਦੇ ਆ? ਆਖੋ ਸਤਨਾਮ ਇੰਨੇ ਮੌਕੇ ਕਿਹਨੂੰ ਮਿਲਦੇ ਆ?
ਵਾਹਿਗੁਰੂ।
ਆਪਾਂ ਕਹਿੰਦੇ ਵੀ ਇੱਕ ਮੌਕਾ ਦੇ ਦਿਓ ਫੇਰ ਨਹੀਂ। ਤੇ ਤੈਨੂੰ ਤਾਂ ਤਿੰਨ ਮੌਕੇ ਜੇ ਮਿਲ ਗਏ ਤੇ ਹੋਰ ਤੈਨੂੰ ਕੀ ਚਾਹੀਦਾ? ਤਾਂ ਹੀ ਪਾਤਸ਼ਾਹ ਕਹਿੰਦੇ ਨੇ ਵੀ ਉਮਰ ਦਾ ਕੋਈ ਪਤਾ ਨਹੀਂ, ਜੇ ਮੌਕਾ ਮਿਲਿਆ ਤੇ ਸਾਂਭ ਲੈ ਹਜੇ, ਤੇ ਨਹੀਂ ਤਾਂ ਫਿਰ ਬਾਣੀ ਨੇ ਇਹ ਵੀ ਕਿਹਾ ਕਿ RAM ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜੁੜ ਜਾਣਾ ਚਾਹੀਦਾ ਪਹਿਲੇ। ਇਹ ਜੀਵਨ ਨੂੰ ਸਫਲਾ ਕਰਨ ਲਈ ਆਏ ਆ ਪਿਆਰਿਓ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ।
ਸਾਰੰਗ
ਰੱਬ ਵੱਲ ਤੁਰ, ਜਪਣਾ ਕਰ ਉਹਨੂੰ। ਹਜੇ ਜਪ ਸਕਦਾ, ਹਜੇ ਤੇਰੀ ਜੀਭ ਕੰਮ ਕਰਦੀ, ਹਜੇ ਵਾਹਿਗੁਰੂ ਵਾਹਿਗੁਰੂ ਕਹਿ ਸਕਦੀ, ਹਜੇ ਪਲਟਾ ਖਾਂਦੀ ਹੈ, ਹਜੇ ਹੱਥ ਪੈਰ ਕਾਇਮ ਨੇ, ਹਜੇ ਜਿੰਦ ਸਰੀਰ ਵਿੱਚ ਬੈਠੀ ਹੈ, ਰੁਕੀ ਹੋਈ ਹੈ ਹਜੇ ਕੁਝ ਸਮੇਂ ਲਈ, ਤਾਂ ਸਮਾਂ ਸਾਂਭ ਲੈ। ਅਬ ਨਾ ਭਜਸ ਭਜਸ ਕਬ ਭਾਈ। ਕਹਿੰਦੇ ਜੇ ਹੁਣ ਨਾ ਜਪਿਆ ਤਾਂ ਫਿਰ ਕਦੋਂ ਜਪੇਗਾ? ਆਵੈ ਅੰਤ ਨਾ ਭੱਜਿਆ ਜਾਈ।
ਭੱਜਿਆ ਜਾਈ।
ਯਾਦ ਰੱਖੀ, ਕਹਿੰਦੇ ਜਦੋਂ ਅੰਤ ਆ ਗਿਆ ਨਾ, ਸਮਾਂ ਆ ਗਿਆ ਮੌਤ ਦਾ, ਫਿਰ ਤੈਥੋਂ ਜਪ ਨਹੀਂ ਹੋਣਾ ਰੱਬ ਦਾ ਨਾਮ। ਹੁਣ ਸਮਾਂ ਜਪਿਆ ਕਰ ਬਹਿ ਕੇ।
ਹੁਣ ਸਮਾਂ ਵਿਹਲਾ ਬੈਠਿਆ, ਐ ਨਾ ਵੇਖੀ ਜਾਇਆ ਕਰ ਵੀ ਮੇਰੇ ਕੋਲੇ ਕੋਈ ਆਉਂਦਾ ਨਹੀਂ, ਮੇਰੇ ਨਾਲ ਕੋਈ ਗੱਲਾਂ ਨਹੀਂ ਕਰਦਾ। ਨਹੀਂ, ਮੈਂ ਕਿਸ ਤੋਂ ਕੀ ਲੈਣਾ? ਤੂੰ ਰੱਬ ਦਾ ਨਾਮ ਜਪ, ਵਾਹਿਗੁਰੂ ਵਾਹਿਗੁਰੂ ਕਰ, ਬੋਲ ਬੋਲ ਕੇ ਉਹਦੀ ਯਾਦ ਨੂੰ ਵਸਾ ਅੰਦਰ। ਜੋ ਬੋਲਦਾ ਉਹਨੂੰ ਸੁਣਨਾ ਕਰ, ਤੇ ਸੁਣ ਕੇ ਜਿਵੇਂ ਜਿਵੇਂ ਬੋਲੇਗਾ ਤੇ ਸੁਣੇਗਾ ਤੇ ਤੇਰੇ ਅੰਦਰ ਉਤਰ ਜਾਣਾ ਹੈ ਤੇ ਰਸ ਬਣ ਜਾਣਾ, ਤੈਨੂੰ ਕਿਸੇ ਦੀ ਇੱਛਾ ਆਸਾ ਰਹਿਣੀ ਹੀ ਨਹੀਂਗੀ। ਆਖੋ ਸਤਨਾਮ। ਫਿਰ ਨਹੀਂ ਰਹਿਣੀ। ਸੋ ਇਸ ਕਰਕੇ ਪਿਆਰਿਓ, ਅਬ ਨਾ ਭਜਸ ਭਜਸ ਕਬ ਭਾਈ, ਆਵੈ ਅੰਤ ਨਾ ਭੱਜਿਆ ਜਾਈ।
ਭਜਿਆ ਜਾਈ।
ਤੇ ਗੱਲ ਇਹ ਆ ਪਿਆਰਿਓ ਵੀ ਮੌਤ ਨੇ ਤਾਂ ਇੱਕ ਦਿਨ ਆਉਣਾ ਹੈ, ਇਹਨੇ ਦਸਤਕ ਦੇ ਦੇਣੀ ਇੱਕ ਦਿਨ ਦਰ ਤੇ ਆ ਕੇ, ਇਹਨੇ ਦਰਾਂ ਮੂਹਰੇ ਖੜ ਜਾਣਾ ਇੱਕ ਦਿਨ ਆ ਕੇ, ਤੋਂ ਕੋਈ ਬਚਿਆ ਨਹੀਂ ਤੇ ਨਾ ਹੀ ਕੋਈ ਬਚ ਸਕਦਾ ਹੈ। ਜਦੋਂ ਪਤਾ ਹੈ ਵੀ ਇਹ ਦਸਤਕ ਦੇਊਗੀ ਦਰਾਂ ਮੂਹਰੇ ਆ ਕੇ ਇੱਕ ਦਿਨ, ਤੇ ਫਿਰ ਕਿਉਂ ਨਾ ਉਸ ਵਾਹਿਗੁਰੂ ਦੇ ਨਾਮ ਨੂੰ ਜਪੀਏ। ਬਿਨ ਹਰ ਭਜਨ ਨਾਹੀ ਛੁਟਕਾਰਾ, ਜਦੋਂ ਉਹਦੇ ਨਾਮ ਤੋਂ ਬਿਨਾਂ ਪਾਰ ਉਤਾਰਾ ਹੈ ਹੀ ਨਹੀਂ, ਫਿਰ ਜਪ ਕਿਉਂ ਨਾ ਲਈਏ? ਤੇ ਹੁਣ ਨਹੀਂ ਜਪਿਆ, ਫਿਰ ਉਦੋਂ ਜਪ ਨਹੀਂ ਹੋਣਾ ਜਦੋਂ ਸਮਾਂ ਆ ਗਿਆ। ਤਾਂ ਇੱਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ ਕਾਲ ਆ ਗਿਆ। ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ ਕਾਲ ਆ ਗਿਆ।
ਤੈਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ ਕਾਲ ਆ ਗਿਆ। ਤੇਥੋਂ ਨਾਮ ਜਪਿਆ ਨਹੀਂ ਜਾਣਾ,
ਜਦੋਂ ਤੇਰਾ ਕਾਲ ਆ ਗਿਆ।
ਤੇਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ ਕਾਲ ਆ ਗਿਆ। ਤੇਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ ਕਾਲ ਆ ਗਿਆ।
ਤੈਥੋਂ ਨਾਮ ਜਪਿਆ ਨਹੀਂ ਜਾਣਾ, ਜਪਿਆ ਨਹੀਂ ਜਾਣਾ, ਜਦੋਂ ਤੇਰਾ ਕਾਲ ਆ ਗਿਆ। ਤੈਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ ਕਾਲ ਆ ਗਿਆ।
ਤੇਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ ਕਾਲ ਆ ਗਿਆ। ਤੇਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ
ਕਾਲ ਆ ਗਿਆ।
ਤੇਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ ਕਾਲ ਆ ਗਿਆ। ਤੇਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ ਕਾਲ ਆ ਗਿਆ।
ਤੈਥੋਂ ਨਾਮ ਜਪਿਆ ਨਹੀਂ ਜਾਣਾ,
ਜਦੋਂ ਤੇਰਾ ਕਾਲ ਆ ਗਿਆ।
ਤੈਥੋਂ ਨਾਮ ਜਪਿਆ ਨਹੀਂ ਜਾਣਾ,
ਭਾਈ ਜਦੋਂ ਤੇਰਾ
ਕਾਲ ਆ ਗਿਆ।
ਤੇਥੋਂ ਨਾਮ ਜਪਿਆ ਨਹੀਂ ਜਾਣਾ,
ਜਦੋਂ ਤੇਰਾ ਕਾਲ ਆ ਗਿਆ।
ਤੇਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ ਕਾਲ ਆ ਗਿਆ।